ਮੁੰਡੇ ਵਾਲਿਆਂ ਦੀ ਕੋਈ ਸੁਣਾਈ ਨਹੀਂ, ਸਭ ਸੁਣਾਈ ਕੁੜੀ ਵਾਲਿਆਂ ਦੀ। ਇੱਥੇ ਵੀ, ਉੱਥੇ ਵੀ, ਜਿੱਥੇ ਮਰਜ਼ੀ। ਤੁਸੀਂ ਵੀ ਕੁੜੀ ਵਾਲਿਆਂ ਦੀ ਕਰਕੇ ਹੀ ਆਏ ਹੋ ਤੇ ਸਾਡੀ ਗਲੀ 'ਚ ਕੋਈ ਨਹੀਂ ਆਇਆ। ਸਰ, ਸਭ ਉਹਨਾਂ ਦਾ ਹੀ ਸਭ ਕੁਝ ਹੋ ਰਿਹਾ। ਸਾਡਾ ਅਜੇ ਤੱਕ ਨਹੀਂ ਕੱਖ ਹੋਇਆ, ਸਾਡਾ ਕੱਖ ਨਹੀਂ ਹੋਇਆ।
ਵੀਡੀਓ ਬਣਾਓ ਯਾਰ, ਬਣਾਓ। ਅੱਠ ਮਹੀਨੇ ਤੋਂ ਐ ਰਹੇ ਸੀ, ਅੱਠ ਮਹੀਨੇ ਦੇ ਇਹਨਾਂ ਕੋਲ ਬੱਚੇ ਫੇਰ ਹੁੰਦੇ ਪਏ ਨੇ।
ਆਹ ਵੇਖੋ। ਹਾਂ, ਆਹੋ, ਮਾਰਦੇ ਆ, ਆਹ ਮਾਰਦੇ ਆ।
ਕਹਿੰਦੇ ਸਾਨੂੰ ਰੋਜ਼ ਮਾਰਦੇ ਸੀ, ਸਾਡੇ ਤੇ ਅਤਿਆਚਾਰ ਕਰਦੇ ਰਹੇ ਨੇ। ਉਹ ਹੁਣ ਜਾਣਾ ਨਹੀਂ ਚਾਹੁੰਦੇ ਇਹਨਾਂ ਨਾਲ। ਇਹ ਜ਼ਬਰਦਸਤੀ ਉਹਨਾਂ ਨੂੰ ਚਲਾਉਂਦੇ ਪਏ ਨੇ। ਬੱਚੇ ਕਹਿੰਦੇ ਅਸੀਂ ਇਹਨਾਂ ਕੋਲ ਨਹੀਂ ਜਾਣਾ, ਬੱਚੇ ਸਾਨੂੰ ਰੋਜ਼ ਇਹ ਕੁੱਟਦੇ ਨੇ, ਮਾਰਦੇ ਨੇ, ਅਸੀਂ ਨਹੀਂ ਜਾਣਾ ਚਾਹੁੰਦੇ ਇਹਨਾਂ ਕੋਲ। ਫੇਰ ਇਹ ਜ਼ਬਰਦਸਤੀ ਦੇਖੋ ਗੁੰਡਾਗਰਦੀ ਦੇ ਉਤਰ ਆਏ ਨੇ ਸਾਰਾ ਟੱਬਰ। ਬੱਚੇ ਕਹਿੰਦੇ ਅਸੀਂ ਨਹੀਂ ਜਾਣਾ, ਅਸੀਂ ਮਾਂ ਕੋਲ ਜਾਣਾ, ਅਸੀਂ ਜਲੰਧਰ ਜਾਣਾ। ਫੇਰ ਇਹ ਕਿਉਂ ਤੰਗ ਕਰਦੇ ਪਏ ਨੇ ਬੱਚਿਆਂ ਨੂੰ? ਇਹ ਗੁੰਡਾਗਰਦੀ ਦਿਖਾਉਂਦੇ ਪਏ ਨੇ।
ਇਹ ਹਾਈ ਕੋਰਟ ਦਾ ਇਹ ਹਾਈ ਕੋਰਟ ਦਾ ਕੋਈ ਆਰਡਰ ਨਹੀਂ ਮੰਨਦੇ ਪਏ।
ਹਾਂਜੀ, ਬੱਚੇ ਕਹਿੰਦੇ ਪਏ ਅਸੀਂ ਨਹੀਂ ਜਾਣਾ।
ਕਹਿੰਦੇ ਅਸੀਂ ਹਾਈ ਕੋਰਟ ਨੂੰ ਨਹੀਂ ਮੰਨਦੇ।
ਬੱਚੇ ਸ਼ਰੇਆਮ ਕਹਿ ਰਹੇ ਅਸੀਂ ਨਹੀਂ ਜਾਣਾ।
ਹਾਈ ਕੋਰਟ ਦੇ ਵਿੱਚ ਮੁੰਡੇ ਦੀ ਜ਼ਮਾਨਤ ਲਿੱਤੀ ਆ। ਹਾਈ ਕੋਰਟ ਵੱਲੋਂ ਅੱਜ ਪਰਮਿਸ਼ਨ ਸੀ ਮਿਲਾਨ ਦੀ।
ਮਰ ਗਏ, ਇੱਥੋਂ ਹੀ ਮਰ ਗਏ ਸਾਰੇ, ਸਾਰੇ ਮਰ ਗਏ ਐ, ਸਾਰੇ ਮਰ ਗਏ ਐ।
ਇਹ ਕਹਿੰਦੇ ਅਸੀਂ ਬੱਚੇ ਨਾਲ ਲੈ ਕੇ ਜਾਣੇ, ਅਸੀਂ ਹਾਈ ਕੋਰਟ ਨੂੰ ਨਹੀਂ ਮੰਨਦੇ।
ਅਸੀਂ ਨਹੀਂ ਜਾਂਦੇ, ਬੱਚੇ ਕਹਿੰਦੇ ਨੇ, ਬੱਚੇ ਕਹਿੰਦੇ ਅਸੀਂ ਜਾਣਾ।
ਇਹ ਕਹਿੰਦੇ ਅਸੀਂ ਹਾਈ ਕੋਰਟ ਨੂੰ ਨਹੀਂ ਮੰਨਦੇ।
ਉਹ ਕਹਿੰਦੇ ਸਾਨੂੰ ਮਾਰਦੇ ਨੇ ਰੋਜ਼, ਕਹਿੰਦੇ ਸਾਨੂੰ ਰੋਜ਼ ਮਾਰ ਪੈਂਦੀ ਏ।
ਮਾਰਦੇ ਨੇ ਤਾਈਓ, ਤਾਈਓ ਉਹਨਾਂ ਦੀ ਹਾਲਾਤ ਨਾ ਹੋਵੇ, ਤਾਈਓ
ਬੱਚੇ ਕਹਿੰਦੇ ਅਸੀਂ ਜਲੰਧਰ ਜਾਣਾ ਮਾਂ ਕੋਲ।
ਇਹ ਗੱਲਾਂ ਨਾ ਸੁਣੋ।
ਤਾਈਓ ਉਹਨਾਂ ਦੀਆਂ ਸਿਹਤਾਂ ਇਹੋ ਜਿਹੀਆਂ ਨੇ ਨਾ, ਤਾਈਓ ਸਿਹਤਾਂ।
ਹਾਂਜੀ, ਤੇ ਭੇਜ ਦਿਓ ਫਿਰ, ਭੇਜੋ ਸਾਡੇ ਨਾਲ। ਕਿਉਂ ਭੇਜੋ ਸਾਡੇ ਨਾਲ?
ਕਿਉਂ ਕਿਉਂ ਭੇਜਾਂ?
ਕਿਉਂ? ਮਾਂ ਹੀ ਉਹਦੀ ਮਾਂ, ਤੂੰ ਮਾਂ ਨਹੀਂ ਹੈਗੀ, ਤੂੰ ਮਾਂ ਨਹੀਂ ਹੈਗੀ।
ਮਾਂ ਕਿਉਂ ਆਣੀਗੀ?
ਤੂੰ ਵੀ ਪਿਓ ਨਾ
ਮੈਂ ਪਾਲਿਆ ਨੂੰ, ਤੂੰ ਪਾਲਿਆ ਨੂੰ ਆ ਕੇ, ਮੈਂ ਪਾਲਿਆ ਨੂੰ, ਮੈਂ ਚਾਰ ਸਾਲ ਨੂੰ ਪਾਲਿਆ ਮੁੰਡੇ ਨੂੰ, ਕੁੜੀ ਨੂੰ ਵੀ ਮੈਂ ਪਾਲਿਆ। ਇਹਨਾਂ ਦਾ ਸਾਰਾ ਗੰਦ ਮੈਂ ਤੋਂ ਆਂਦੇ ਵੀਡੀਓ ਵਿੱਚ ਸਾਰਾ ਗੰਦ ਮੈਂ ਧੋਤਾ।
ਮੁੰਡੇ ਵਾਲਿਆਂ ਨੂੰ ਅੰਦਰੋਂ ਬਾਹਰ ਕੱਢਤਾ ਗਿਆ ਜਿਨ੍ਹਾਂ ਕੋਲ ਪਰਮਿਸ਼ਨ ਹੈਗੀ ਹੈ।
ਰੋਟੀਆਂ ਪਕਾ ਪਕਾ ਕੇ ਮੈਂ ਦਿੰਦੀ ਰਹੀ ਹਾਂ, ਰੋਟੀਆਂ ਮੈਂ
ਕੁੜੀ ਵਾਲਿਆਂ ਨੂੰ ਅੰਦਰ ਵਾੜਤਾ ਗਿਆ। ਰੱਬ ਜਾਣੇ ਕੀ ਖੇਡ ਹੋਈ ਜੀ ਅੰਦਰ। ਇਹਦਾ ਇਨਕੁਆਇਰੀ ਕੀਤੀ ਜਾਵੇ ਗਵਰਨਮੈਂਟ ਵੱਲੋਂ।
ਰੋਟੀਆਂ ਮੈਂ ਪਕਾ ਪਕਾ ਕੇ ਦਿੰਦੀ ਰਹੀ ਹਾਂ, ਸਾਰਾ ਕੰਮ ਮੈਂ ਕਰਦੀ ਰਹੀ ਹਾਂ। ਇਹ ਮੁੰਡੇ ਦੀ ਮਾਂ ਬਣ ਕੇ ਆਈ।
ਨਹੀਂ, ਬੱਚੇ ਸਾਡੇ ਕੋਲ ਆ, ਉਹਨਾਂ ਦੀ ਮਾਂ ਬੱਚੇ ਉਹਨਾਂ ਕੋਲ ਤੁਹਾਡੇ ਕੋਲ। ਉਹ ਸਰ, ਕੋਰਟ ਦੇ ਹਿਸਾਬ ਨਾਲ ਤੇ ਬੱਚੇ ਜਿਹੜੇ ਹੋਣਗੇ ਫਾਦਰ ਦੇ ਕੋਲ ਵੀ ਰਹਿਣੇ। ਮੈਂ ਕਹਿੰਦਾ ਯਾਰ, ਤੇ ਤੁਹਾਡੇ ਤੇ ਲੜਾਈ ਝਗੜਾ ਸ਼ੁਰੂ
ਵਾਲਿਆਂ ਨੂੰ ਹੋ ਕੇ ਕੁੜੀ ਦਾ ਪਿਓ ਬੋਲਦਾ ਪਿਆ ਵਾ।
ਪਿਓ ਬੋਲਦਾ ਪਿਆ, ਦੇਖੋ ਛੇ ਘੰਟੇ ਹੋ ਗਏ ਨੇ।
ਦੇਖੋ, ਪੁਲਿਸ ਵਾਲੇ ਸਾਨੂੰ ਧੱਕੇ ਮਾਰੇ ਨੇ, ਇਹਨੇ ਪੁਲਿਸ ਵਾਲੇ ਪੈਸੇ ਖਾਦੇ ਨੇ। ਇਹ ਸਾਰਾ ਬੇਇਨਸਾਫੀ ਹੋ ਰਹੀ ਸਾਡੇ ਨਾਲ। ਇਹ ਇਹ ਪੁਲਿਸ ਦਾ ਐਕਸ਼ਨ ਲਿਆ ਜਾਵੇ ਜਿਹਨੇ ਮੈਨੂੰ ਧੱਕੇ ਮਾਰੇ ਨੇ।
ਆ ਦੇਖ ਲਓ ਸਰ।
ਰੋਹਿਤ, ਕੀ ਮਾਮਲਾ ਤੇਰੇ ਬੱਚੇ ਦੀ ਕਸਟਡੀ ਨੂੰ ਲੈ ਕੇ?
ਮੇਰੀ ਕਸਟਡੀ ਨੂੰ ਲੈ ਕੇ ਹੋਇਆ ਕਿ ਮੇਰੀ ਜਨਾਨੀ ਨੇ ਮੇਰੇ ਤੇ ਫਾਲਸ ਐਫ ਆਈ ਆਰ ਕਰਾਈ ਸੀ। ਇਹਨੇ ਫਰਨੈਲ ਪੀ ਲਈ ਸੀ ਤੇ ਇਹਨੇ ਫਾਲਸ ਐਫ ਆਈ ਆਰ ਕਰਾਈ। ਉਹ ਸਾਡੇ ਕੋਲ ਪ੍ਰੂਫ ਹੈਗੇ ਸੀ ਸਾਰੇ, ਜਿਸ ਕਰਕੇ ਸਾਡੀਆਂ ਬੇਲਾਂ ਹੋਈਆਂ। ਤੇ ਹਾਈ ਕੋਰਟ ਦੇ ਉੱਤੋਂ ਜਾ ਕੇ ਉਹਨਾਂ ਨੇ ਆਰਡਰ ਕੀਤਾ ਕਿ ਮੰਮੀ ਇਹਦੀ ਆਏਗੀ ਸ਼ੁੱਕਰਵਾਰ ਦੇ ਸ਼ੁੱਕਰਵਾਰ ਮਿਲਣ। ਅਸੀਂ ਸੋਲਾਂ ਹਫ਼ਤਿਆਂ ਤੋਂ ਇਹਨੂੰ ਰੂਟੀਨ ਨਾਲ ਮਿਲਾਉਂਦੇ ਪਏ ਹਾਂ। ਸਾਰਾ ਕੰਮ ਹੁੰਦਾ ਪਿਆ ਅਮਨ ਅਮਾਨ। ਨੇ ਲਿਖ ਕੇ ਵੀ ਦਿੱਤਾ ਤੇ ਸਭ ਕੁਝ ਕੀਤਾ ਕਿ ਮੈਨੂੰ ਬੱਚੇ ਮਿਲਦੇ ਪਏ ਨੇ, ਮੈਨੂੰ ਕੋਈ ਪ੍ਰੋਬਲਮ ਨਹੀਂ। ਬਟ ਫਿਰ ਵੀ ਇਹ ਜਨਾਨੀ ਨੇ ਅੱਜ ਆ ਕੇ ਆਪਣਾ ਪ੍ਰੀ ਪਲਾਨ ਕਰਕੇ ਬੱਚਿਆਂ ਨੂੰ ਉੱਥੇ ਕਿਡਨੈਪ ਇੱਕ ਕਰ ਲਿਆ ਇੱਕ ਹਿਸਾਬ ਦਾ। ਮੈਡੀਟੇਸ਼ਨ ਸੈਂਟਰ ਦੇ ਵਿੱਚ ਇਹ ਹਾਲ ਕਰਦੇ ਪਏ ਨੇ ਸਾਡਾ, ਜਦ ਕਿ ਸਾਡੇ ਕੋਲ ਆਰਡਰ ਹੈਗਾ ਕਿ ਫਾਦਰ ਨੇ ਮਿਲਾਉਣਾ ਤੇ ਮਦਰ ਨੇ ਮਿਲਣਾ। ਤਿੰਨ ਘੰਟੇ ਦਾ ਟਾਈਮ ਹੁੰਦਾ ਸਵੇਰ ਦਾ ਦਸ ਤੋਂ ਇੱਕ ਵਜੇ ਦਾ। ਬਟ ਇਹ ਫਿਰ ਵੀ ਅੰਦਰ ਜਾ ਕੇ ਹੋ ਹੱਲਾ ਕਰਦੇ ਪਏ, ਮੇਰੇ ਹੱਥੀਂ ਪੈਂਦੇ ਨੇ, ਮੈਨੂੰ ਗਾਲੀ ਗਲੋਚ ਕਰਦੇ ਪਏ ਨੇ। ਇਹਨਾਂ ਨੇ ਬੜਾ ਮੇਰਾ ਬੁਰਾ ਹਾਲ ਕੀਤਾ। ਮੈਂ ਸਾਡੀ ਪੁਲਿਸ ਵੀ ਉਹਨਾਂ ਨੂੰ ਮੈਂ ਕਿਹਾ ਵਾ ਜੋ ਆਰਡਰ ਤੁਸੀਂ ਫੋਲੋ ਕਰੋ, ਬਟ ਉਹ ਸਾਡੀ ਕਿਸੇ ਪਾਸੇ ਸੁਣਵਾਈ ਨਹੀਂ ਹੁੰਦੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਹੁਣ ਮੰਗ ਕਰਦੇ ਪਏ, ਅਸੀਂ ਇੱਕੋ ਗੱਲ ਕਰਨੇ, ਸਾਡੇ ਬੱਚੇ ਸਾਨੂੰ ਦਿਓ ਤੇ ਅਸੀਂ ਲੈ ਕੇ ਜਾਈਏ ਬਸ। ਉਹ ਪਰ ਸਾਨੂੰ ਲੈ ਕੇ ਨਹੀਂ ਜਾਣ ਦਿੰਦੇ।
ਰੈਡੀ।
ਹਾਂਜੀ, ਆਪਣਾ ਕੀ ਨਾਮ ਹੈ ਜੀ ਆਪਣਾ?
ਸਮ੍ਰਿਤੀ ਨਿਸ਼ਚਲ ਹੈ।
ਹਾਂਜੀ।
ਮੈਂ ਆਪਣੇ ਘਰਦਿਆਂ ਦੇ ਤੇ ਐਫ ਆਰ ਆਈ ਕਰਾਈ ਸੀ।
ਕਿਸ ਮਾਮਲੇ ਨੂੰ ਲੈ ਕੇ?
ਇਹਨਾਂ ਨੇ ਮੈਨੂੰ ਫਰਨਾਈਲ ਪੋਇਜ਼ਨ ਪਿਆਤੀ ਸੀ। ਦਸ ਗਿਆਰਾਂ ਸਾਲਾਂ ਤੋਂ ਮੇਰੇ ਤੇ ਬੜਾ ਇਹਨਾਂ ਨੇ ਜ਼ੁਲਮ ਕੀਤਾ, ਹਰਾਸਮੈਂਟ ਕੀਤਾ। ਇਹਨਾਂ ਦੇ ਐਫ ਆਰ ਆਈ ਹੋ ਗਈ, ਇਹ ਬੱਚੇ ਲੈ ਕੇ ਦੌੜ ਗਏ। ਚਾਰ ਮਹੀਨੇ ਉਹ ਫਰਾਰ ਰਹੇ, ਪੁਲਿਸ ਨੇ ਨਹੀਂ ਫੜੇ। ਮੈਂ ਦਿਨ ਰਾਤ ਰੋਂਦੀ ਪਈ ਆ ਕਿ ਮੇਰੇ ਬੱਚੇ ਕਿੱਥੇ ਨੇ, ਬੱਚੇ ਕਿੱਥੇ ਨੇ, ਕਿਸੇ ਨੂੰ ਤਰਸ ਨਹੀਂ ਆਇਆ। ਠੀਕ ਹੈ, ਬਾਅਦ ਚ ਬੱਚੇ ਕੋਰਟ ਜੱਜ ਸਾਹਿਬ ਨੇ ਇਹਨਾਂ ਨੇ ਬੇਲ ਲਗਾਈ। ਜੱਜ ਸਾਹਿਬ ਨੇ ਕਿਹਾ ਕਿ ਮਦਰ ਨਾਲ ਬੱਚੇ ਬਣਾਓ, ਮੈਂ ਤੁਹਾਨੂੰ ਹਜੇ ਬੇਲ ਨਹੀਂ ਦੇਣੀ। ਬੇਲ ਨਹੀਂ ਦਿੱਤੀ ਸੀ ਨਾ, ਮਦਰ ਦੇ ਨਾਲ ਮਿਲਾਉਣ ਵਾਸਤੇ ਉਹਨਾਂ ਨੇ ਫਰਾਈਡੇ ਤੋਂ ਫਰਾਈਡੇ ਰੱਖੇ ਹੈ। ਉਹਨਾਂ ਨੂੰ ਤਰਸ ਆ ਗਿਆ ਹੈ, ਇਹਨਾਂ ਨੂੰ ਤਰਸ ਨਹੀਂ ਆਇਆ ਮੇਰੇ ਤੇ। ਠੀਕ ਹੈ, ਹੁਣ ਉਹ ਬੱਚੇ ਇੰਨੇ ਕੁ ਡਰਾਏ ਧਮਕਾਏ ਹੋਏ ਸੀ ਕਿ ਉਹ ਬੱਚੇ ਪਹਿਲੇ ਤੇ ਮਾਂ ਨੂੰ ਕਰਦੇ ਨਹੀਂ ਸੀ, ਹੌਲੀ ਹੌਲੀ ਮਾਂ ਦੇ ਨਾਲ ਅਟੈਚਮੈਂਟ ਹੋਈ। ਅੱਜ ਉਹ ਕਹਿੰਦੇ ਪਏ ਕਿ ਮੰਮਾ ਅਸੀਂ ਨਹੀਂ ਜਾਣਾ, ਅਸੀਂ ਤੁਹਾਡੇ ਨਾਲ ਹੀ ਜਾਣਾ ਹੈ। ਅੱਠ ਮਹੀਨੇ ਹੋ ਗਏ ਆ, ਕਿਹੜੇ ਬੱਚੇ ਆਪਣੇ ਮਾਂ ਤੋਂ ਬਗੈਰ ਰਹਿਣਗੇ? ਫਾਦਰ ਜਿਹੜਾ ਸਵੇਰ ਦਾ ਗਿਆ ਦੁਕਾਨ ਤੇ, ਉਹਨੇ ਰਾਤੀ ਆਉਣਾ ਹੈ। ਕੀ ਪਰਵਰਿਸ਼ ਕਰਨਗੇ ਉਹ ਬੱਚਿਆਂ ਦਾ? ਇੱਕ ਮਦਰ ਹੈ, ਬੱਚਿਆਂ ਨੂੰ ਤੁਸੀਂ ਪਿੱਛੇ ਕਰ ਦੋਗੇ? ਬੱਚਾ ਕਹਿੰਦਾ ਮੈਂ ਨਹੀਂ ਜਾਣਾ, ਨਹੀਂ ਜਾਣਾ, ਤੁਸੀਂ ਉਹਨਾਂ ਨੂੰ ਜ਼ਬਰਦਸਤੀ ਕਾਨੂੰਨ।
ਬੱਚੇ ਤੁਹਾਡੇ ਤੋਂ ਕਿੰਨੇ ਦਿਨ ਤੋਂ ਦੂਰ ਰਹੇ ਹੁਣ?
ਅੱਠ ਮਹੀਨਿਆਂ ਤੋਂ।
ਅੱਠ ਮਹੀਨੇ ਬਾਅਦ ਤੁਹਾਨੂੰ ਮਿਲੇ?
ਹਾਂਜੀ, ਪਹਿਲੇ ਮਿਲਦੇ ਸੀ ਫਰਾਈਡੇ ਟੂ ਫਰਾਈਡੇ। ਠੀਕ ਹੈ, ਮੈਨੂੰ ਧੱਕੇ ਮਾਰ ਕੇ ਇਹਨਾਂ ਨੇ, ਉੱਤੇ ਵੀ ਇਹਨਾਂ ਨੇ ਮੇਰੇ ਨਾਲ ਬਦ ਬਦਤਮੀਜ਼ੀ ਕੀਤੀ, ਮੈਨੂੰ ਗਾਲਾਂ ਕੱਢੀਆਂ, ਧੱਕਾ ਮਾਰਿਆ ਮੈਨੂੰ ਮੇਰੇ ਹਸਬੈਂਡ ਨੇ।
ਹੁਣ ਬੱਚੇ ਕੀ ਕਹਿੰਦੇ ਪਏ ਆ?
ਬੱਚੇ ਕਹਿੰਦੇ ਨਹੀਂ ਜਾਣਾ।
ਕਿਹਦੇ ਨਾਲ ਨਹੀਂ ਜਾਣਾ?
ਫਾਦਰ ਦੇ ਨਾਲ ਨਹੀਂ ਜਾਣਾ, ਮਦਰ ਦੇ ਨਾਲ ਹੀ ਜਾਣਾ ਹੈ।
ਹਾਂਜੀ, ਹੁਣ- ਹੁਣ ਝਗੜਾ ਆਇਆ, ਪੁਲਿਸ ਆਈ ਹੈ, ਪੁਲਿਸ ਵੱਲੋਂ ਕੀ ਕਿਹਾ ਗਿਆ?
ਬੱਚੇ ਰੋਂਦੇ ਪਏ ਨੇ। ਉਹ ਕਹਿੰਦੇ ਜੀ ਅਸੀਂ ਜੱਜ ਦੇ ਕੋਲ ਬੱਚੇ ਪੇਸ਼ ਕਰਾਵਾਂਗੇ, ਜੋ ਕਹਿਣਗੇ ਉਹ ਹੋਣਗੇ। ਹੁਣ ਇਹਨਾਂ ਨੇ ਬੱਚੇ ਇਕੱਲੇ ਅੰਦਰ ਰੱਖੇ ਹੋਏ ਐ। ਕੋਈ ਮਤਲਬ, ਇੱਕ ਮਿੰਟ, ਕੋਈ ਮਤਲਬ ਨਹੀਂ ਬੰਦਾ।
ਨਹੀਂ, ਕੋਰਟ
ਮਾਂ ਤੋਂ ਉੱਤੇ ਦੁਨੀਆ ਦੀ ਕੋਈ ਤਾਕਤ ਬੱਚਿਆਂ ਨੂੰ ਨਹੀਂ ਰੋਕ ਸਕਦੀ। ਮਾਂ ਆਪਣੀ ਆਈ ਦੇ ਉੱਤੇ ਆ ਜਾਣਾ ਤੇ ਉਹ ਬਹੁਤ ਕੁਝ ਕਰ ਸਕਦੀ ਏ। ਬੱਚੇ ਉਹਦੇ ਪਿੱਛੇ ਨਹੀਂ ਉਹਦੇ ਕੋਲ ਜਾ ਸਕਦੇ। ਉਹ ਬੱਚੇ ਨਹੀਂ ਜਾਂਦੇ ਪਏ। ਕਾਨੂੰਨ ਬੱਚਿਆਂ ਦੀ ਸਿਹਤ ਤੋਂ ਵੱਧ ਕੇ ਕਾਨੂੰਨ ਹੋ ਗਿਆ ਹੈ।
ਕਹਿੰਦੇ ਆ ਕੋਰਟ ਦੇ ਆਰਡਰ।
ਕੋਰਟ ਦੇ ਕਿਹੜੇ ਆਰਡਰ ਹੈਗੇ ਜਿਹੜੀ ਕਸਟਡੀ ਬੱਚਿਆਂ ਦੀ ਕਿਹਨੂੰ ਮਿਲੀ?
ਕਸਟਡੀ ਨਹੀਂ ਦਿੱਤੀ ਜੀ ਉਹਨਾਂ ਨੇ, ਸਿਰਫ ਮੀਟਿੰਗ ਕਰਾਉਣ ਵਾਸਤੇ ਕਿਹਾ ਹੈ ਕਿ ਮਾਂ ਦੇ ਨਾਲ ਬੱਚੇ ਸ਼ੁੱਕਰਵਾਰ ਦੇ ਸ਼ੁੱਕਰਵਾਰ ਮਿਲਣਗੇ। ਕਸਟਡੀ ਨਾਮ ਦਾ ਕੋਈ ਵਰਡ ਨਹੀਂ ਹੈਗਾ ਉਹਦੇ 'ਚ। ਨਾ ਸਾਡਾ ਡਿਵੋਰਸ ਹੋਇਆ ਜਿਹੜਾ ਅਸੀਂ ਕਸਟਡੀ ਦਾ ਲਾਵਾਂਗੇ। ਕਸਟਡੀ ਦਾ ਉਦੋਂ ਲਾਉਂਦੇ ਆ ਜਦੋਂ ਡਿਵੋਰਸ ਹੁੰਦਾ ਹੈ। ਜੇ ਇਹਨਾਂ ਨੇ ਕਸਟਡੀ ਲਾਣੀ, ਪਿਓ ਲਾਵੇ ਜਾ ਕੇ। ਬੱਚੇ ਨਹੀਂ ਜਾਂਦੇ ਪਏ, ਬੱਚਿਆਂ ਦੇ ਭਾਵੇਂ ਤੁਸੀਂ ਜਿੰਨੂੰ ਮਰਜ਼ੀ ਬੁਲਾ ਲਓ, ਬੱਚਿਆਂ ਨਾਲ ਕੋਈ ਜ਼ਬਰਦਸਤੀ ਨਹੀਂ ਕਰਨਗੇ। ਮੈਂ ਬੱਚੇ ਆਪਣੇ ਬਿਮਾਰ ਨਹੀਂ ਕਰਨੇ, ਡਿਪਰੈਸ਼ਨ 'ਚ ਨਹੀਂ ਭੇਜਣੇ। ਕਸਟਡੀ ਇੱਥੇ ਹੀ ਰਹਿ ਜਾਣਗੇ, ਸਾਰਾ ਕੁਝ ਇੱਥੇ ਹੀ ਰਹਿ ਜਾਣਾ ਹੈ। ਕੀ ਸਿਹਤ ਬੱਚਿਆਂ ਦੀ ਖਰਾਬ ਹੋ ਜਾਣੀ ਹੈ, ਮਾਂ ਨੇ ਮਰ ਜਾਣਾ ਹੈ, ਕਿਸੇ ਦਾ ਕੁਝ ਨਹੀਂ ਜਾਣਾ।
ਹੁਣ ਮੰਗ ਕੀ ਕਰਦੇ?
ਬੱਚੇ ਕਹਿੰਦੇ ਪਏ ਅਸੀਂ ਮਾਂ ਦੇ ਨਾਲ ਜਾਣਾ ਹੈ।
ਨਹੀਂ ਨਹੀਂ।
ਮੇਰੇ ਨਾਲ ਭੇਜੇ ਜਾਣ ਬਸ। ਮੈਨੂੰ ਮੇਰੇ ਬੱਚੇ ਮੇਰੇ ਨਾਲ ਭੇਜੇ ਜਾਣ। ਜੇ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ, ਮੈਂ ਕਿਸੇ ਨੂੰ ਨਹੀਂ ਛੱਡਣਾ ਇੱਥੇ ਬਸ। ਮੈਂ ਕੋਰਟ ਐਵਰੀ ਜ਼ਿੰਮੇਵਾਰ ਹੋਣਗੀ, ਸਾਰੀ ਪੁਲਿਸ ਜ਼ਿੰਮੇਵਾਰ ਹੋਏਗੀ ਬਸ।
ਪਰ ਕੋਰਟ ਨੇ ਤੇ ਮਿਲਾਨ ਵਾਸਤੇ ਕਿਹਾ ਤੇ ਕਹਿੰਦੇ ਕਿ ਤੁਸੀਂ ਲੈ ਕੇ
ਬੱਚੇ ਕਹਿੰਦੇ ਨਹੀਂ ਜਾਣਾ।
ਕੋਰਟ ਦੇ ਆਰਡਰ ਮਿਲਾਨ ਦੇ ਨਾ।
ਹੈਗੀ ਹੈ ਨਾ ਇੱਕ ਮਾਂ ਤੋਂ ਉਹ ਆਪਣੇ ਵੇਖਦੇ ਆ ਕਿ ਸਾਡੇ ਬੱਚੇ ਮਾਂ ਲੋਕਾਂ ਦੇ ਮਾਵਾਂ ਨਾਲ ਬੱਚੇ ਕਿਸ ਤਰ੍ਹਾਂ ਜਾਂਦੇ ਪਏ ਨੇ। ਉਹਨਾਂ ਦਾ ਦਿਲ ਨਹੀਂ ਕਰਦਾ ਅਸੀਂ ਆਪਣੀ ਮਾਂ ਦੇ ਨਾਲ ਜਾਈਏ।
ਅੱਜ ਜੀ ਦੋਨਾਂ ਪਾਰਟੀਆਂ ਜਿਹੜੀਆਂ ਨੇ ਅੱਜ ਇੱਥੇ ਆਈਆਂ ਹੋਈਆਂ ਸੀ। ਜਿਹੜਾ ਰੋਹਿਤ ਹੈ, ਇਹਦਾ ਦਸ ਸਾਲ ਹੋ ਗਏ ਵਿਆਹ ਨੂੰ, ਵਿਆਹ ਹੋਇਆ ਹੈ, ਜਲੰਧਰ ਦੀ ਲੜਕੀ ਹੈਗੀ ਹੈ। ਇਹਨਾਂ ਦੇ ਦੋ ਬੱਚੇ ਨੇ। ਦੋ ਬੱਚਿਆਂ ਦੀ ਕਸਟਡੀ ਦਾ ਜਿਹੜਾ ਹਾਈ ਕੋਰਟ, ਮਾਨਯੋਗ ਹਾਈ ਕੋਰਟ ਵੱਲੋਂ ਜਿਹੜਾ ਹੁਕਮ ਹੋਇਆ ਹੋਇਆ, ਉਹ ਫਾਦਰ ਸਾਹਿਬ ਨੂੰ ਕਸਟਡੀ ਮਿਲੀ ਹੋਈ ਹੈ। ਵਿਜ਼ਿਟਿੰਗ ਰਾਈਟ ਮਦਰ ਨੂੰ ਮਿਲਿਆ ਸੀ। ਅੱਜ ਮਿਲਣ ਲਈ ਆਏ ਸੀ ਦੋਨੋਂ ਬੱਚੇ। ਬੱਚੇ ਪਹਿਲਾਂ ਅ, ਬਾਕੀ ਉਹ ਮੈਂਬਰ ਨੇ ਜਿਹੜੇ ਜੱਜ ਸਾਹਿਬ ਨੇ ਭੇਜੇ ਹੋਏ, ਉਹ ਉਹਨਾਂ ਦੀ ਕਾਉਂਸਲਿੰਗ ਵਗੈਰਾ ਕਰ ਰਹੇ ਨੇ। ਜਿੱਧਰ ਬੱਚੇ ਜਾਣਾ ਚਾਹੁੰਦੇ ਹੋਣ, ਉਹ ਜਾਣਗੇ ਤੇ ਮਾਨਯੋਗ ਅਦਾਲਤ ਦੇ ਜਿਹੜੇ ਹੁਕਮ ਆ, ਉਹਨਾਂ ਦੀ ਇਨ ਬਿਨ ਪਾਲਣਾ ਕਰਨਗੇ।